ਲੁਧਿਆਣਾ ਸ਼ਹਿਰ ਦੇ ਵਿੱਚ ਕੇਦਾਰਨਾਥ ਭਵਨ ਬਣਾਇਆ ਗਿਆ, ਸੇਮ ਉਦਾਂ ਹੀ ਨੰਦੀ ਮਹਾਰਾਜ ਵਿਰਾਜਮਾਨ ਨੇ।
ਸ਼ਾਮ ਨੂੰ 4 ਵਜੇ ਤੋਂ ਲੈ ਕੇ ਰਾਤੀ 12 ਵਜੇ ਤੱਕ ਮੰਦਿਰ ਉਹ ਖੁੱਲ੍ਹਾ ਰਹਿੰਦਾ ਵਾ ਤੇ ਲੋਕ ਦਰਸ਼ਨ ਕਰਦੇ ਨੇ। ਆਪਣੇ ਫੁੱਲੀਆਂ, ਮਖਾਣੇ ਜਾਂ ਲੱਡੂ ਵਗੈਰਾ ਲੈ ਕੇ ਆ ਰਹੇ ਨੇ ਤੇ ਉਹ ਪ੍ਰਸ਼ਾਦ ਇਹਨਾਂ ਨੂੰ ਭਗਵਾਨ ਨੂੰ ਜਿਹੜਾ ਵਾ ਉਹ ਪ੍ਰਸ਼ਾਦ ਲੱਗਦਾ ਵਾ।
ਬਹੁਤ ਸੋਹਣੀ ਮੂਰਤੀ, ਅੰਦਰ ਬਹੁਤ ਸੋਹਣਾ ਚੀਜ਼ਾਂ ਵੀ ਬਣੀਆਂ ਹੋਈਆਂ ਦੇਖਣ ਲਈ ਬਹੁਤ ਵਧੀਆ।
बाकी लोगों को यही मैसेज देना चाहेंगे भी जो केदारनाथ नहीं जा सकते, एक बार यहाँ के मतलब उस चीज़ को फील कर सकते हैं आप।
The summer news ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਕਤਿਆਲ ਸਵਾਗਤ ਕਰਦਾ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਦੁਸ਼ਹਿਰੇ ਦੇ ਤਿਉਹਾਰ ਮੌਕੇ ਪੂਰੇ ਹਿੰਦੁਸਤਾਨ ਦੇ ਵਿੱਚ ਮੇਲੇ ਲੱਗਦੇ ਨੇ। ਸੋ ਇਸੇ ਦੇ ਚੱਲਦੇ ਲੁਧਿਆਣਾ ਸ਼ਹਿਰ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਕਿ ਹਰ ਸਾਲ ਮੇਲੇ ਲੱਗਦੇ ਆ ਰਹੇ ਨੇ। ਸੋ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਸਰਕਾਰੀ ਲੜਕੀਆਂ ਦਾ ਜਿਹੜਾ ਕਾਲਜ ਹੈ, ਉੱਥੇ ਮੇਲਾ ਚੱਲ ਰਿਹਾ। ਸੋ ਮੇਲੇ ਦੇ ਵਿੱਚ ਧਾਰਮਿਕ ਜਿਹੜੇ ਦਰਸ਼ਨ ਕਰਵਾਏ ਜਾਂਦੇ ਨੇ ਹਰ ਸਾਲ। ਪਿਛਲੇ ਸਾਲ ਮਾਤਾ ਵੈਸ਼ਨੋ ਦੇਵੀ ਜੀ ਦੇ ਦਰਸ਼ਨ ਕਰਵਾਏ ਜਾ ਰਹੇ ਸੀ, ਸੋ ਇਸ ਸਾਲ ਕੇਦਾਰਨਾਥ ਜੀ ਦੇ ਦਰਸ਼ਨ ਕਰਵਾਏ ਜਾ ਰਹੇ ਨੇ। ਭਗਤਾਂ ਦੇ ਵਿੱਚ ਕਾਫੀ ਉਤਸ਼ਾਹ ਹੈ। ਭਗਤ ਜਿਹੜੇ ਨੇ ਇੱਥੇ ਜਦੋਂ ਮੇਲਾ ਦੇਖਣ ਲਈ ਆਉਂਦੇ ਨੇ, ਉੱਥੇ ਹੀ ਨਾਲ ਭਗਵਾਨ ਕੇਦਾਰਨਾਥ ਜੀ ਦੇ, ਭਗਵਾਨ ਭੋਲੇਨਾਥ ਜੀ ਦੇ ਦਰਸ਼ਨ ਕੀਤੇ ਜਾ ਰਹੇ ਨੇ। ਸੋ ਜਿਹੜੇ ਲੋਕ ਉੱਥੇ ਨਹੀਂ ਜਾ ਸਕਦੇ, ਉਹ ਇੱਥੇ ਆ ਕੇ ਹੂਬਹੂ ਕੇਦਾਰਨਾਥ ਜੀ ਦਾ ਸਰੂਪ ਇੱਥੇ ਭਵਨ ਬਣਿਆ ਹੋਇਆ ਹੈ, ਇੱਥੇ ਆ ਕੇ ਦਰਸ਼ਨ ਕਰ ਸਕਦੇ ਨੇ ਜਿਹੜੇ ਲੋਕ ਉੱਥੇ ਨਹੀਂ ਜਾ ਸਕਦੇ। ਸੋ ਵਧੇਰੇ ਜਾਣਕਾਰੀ ਲਈ ਪੰਡਤ ਬਿੱਟੂ ਸ਼ਰਮਾ ਜੀ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪੰਡਤ ਜੀ, ਜੈ ਭੋਲੇਨਾਥ।
ਜੈ ਭੋਲੇਨਾਥ, ਜੈ ਸ਼ੰਕਰ ਜੀ।
ਪੰਡਤ ਜੀ, ਜੇ ਗੱਲ ਕਰੀਏ ਕੇਦਾਰਨਾਥ ਦੇ ਦਰਸ਼ਨ ਕਰਵਾਏ ਜਾ ਰਹੇ ਨੇ, ਸੋ ਕਦੋਂ ਤੋਂ ਇਸ ਮੇਲੇ ਦੀ ਸ਼ੁਰੂਆਤ ਹੋਈ ਸੀ, ਕਦੋਂ ਤੋਂ ਇਹ ਚੱਲਣ ਜਾ ਰਿਹਾ ਹੈ?
ਇਹ ਜੀ ਜਿਹੜਾ ਭਵਨ ਤਿਆਰ ਹੋਇਆ ਵਾ, ਇੱਕ ਮਹੀਨਾ ਪਹਿਲਾਂ ਜਾਣੀ ਦੀ ਇਹਨੂੰ ਲੱਗ ਜਾਈਦਾ ਬਣਾਉਣ, ਤੇ ਪਿਛਲੇ ਮਹੀਨੇ 28 29 ਤਰੀਕ ਜਾਣੀ ਉਸ ਦਿਨ ਤੋਂ ਇਹ ਚਾਲੂ ਹੋ ਗਿਆ ਵਾ। ਦਰਸ਼ਨ ਕਰਨ ਵਾਸਤੇ ਸੰਗਤਾਂ ਆਉਣ ਲੱਗ ਗਈਆਂ ਤੇ ਬਹੁਤ ਵਧੀਆ ਜਾਣੀ ਦੀ ਆ ਰਹੇ ਨੇ ਲੋਕ। ਹਾਂਜੀ।
ਪੰਡਤ ਜੀ, ਦਰਸ਼ਨ ਜਿਨ੍ਹਾਂ ਨੇ ਕਰਨੇ ਹੋਣ ਭਗਤਾਂ ਨੇ, ਕੀ ਸਮਾਂ ਕੀ ਹੈ ਭਵਨ ਦਾ? ਇੱਥੇ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਲੋਕ ਇੱਥੇ ਆ ਕੇ ਦਰਸ਼ਨ ਕਰ ਸਕਦੇ ਨੇ?
ਇਹ ਮਤਲਬ ਸ਼ਾਮ ਨੂੰ 4 ਵਜੇ ਤੋਂ ਲੈ ਕੇ ਰਾਤੀ 12 ਵਜੇ ਤੱਕ ਜਾਣੀ ਦੀ ਦਰਸ਼ਨ ਖੁੱਲੇ ਮਿਲਦੇ ਨੇ ਤੇ
ਜੀ। ਸਵੇਰੇ ਵੀ ਦਰਸ਼ਨ ਖੁੱਲੇ ਹੁੰਦੇ ਕਿ ਸਿਰਫ ਸ਼ਾਮ ਨੂੰ 4 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਤੱਕ ਹੀ ਲੋਕਾਂ ਨੂੰ ਦਰਸ਼ਨ ਕਰਨ ਨੂੰ ਮਿਲੂਗਾ?
ਨਹੀਂ ਜੀ, ਇਹ ਸਿਰਫ ਸ਼ਾਮ ਨੂੰ 4 ਵਜੇ ਤੋਂ ਲੈ ਕੇ ਰਾਤੀ 12 ਵਜੇ ਤੱਕ ਮੰਦਿਰ ਉਹ ਖੁੱਲਾ ਰਹਿੰਦਾ ਵਾ ਤੇ ਲੋਕ ਦਰਸ਼ਨ ਕਰਦੇ ਨੇ।
ਜੀ ਸੋ ਜੇ ਗੱਲ ਕਰੀਏ ਇੱਥੇ ਭਗਤਾਂ ਦੇ ਵੱਲੋਂ ਪ੍ਰਸ਼ਾਦ ਵੀ ਚੜਾਇਆ ਜਾ ਰਿਹਾ ਹੈ, ਤੇ ਕਿਹੜਾ ਪ੍ਰਸ਼ਾਦ ਚੜਾਇਆ ਜਾ ਸਕਦਾ ਹੈ?
ਇੱਥੇ ਭਗਤ ਜਿਹੜੇ ਪ੍ਰਸ਼ਾਦ ਲੈ ਕੇ ਆਉਂਦੇ ਨੇ, ਜਿਵੇਂ ਆਪਣੇ ਫੁੱਲੀਆਂ, ਮਖਾਣੇ ਜਾਂ ਲੱਡੂ ਵਗੈਰਾ ਲੈ ਕੇ ਆ ਰਹੇ ਨੇ ਤੇ ਉਹ ਪ੍ਰਸ਼ਾਦ ਇਹਨਾਂ ਨੂੰ ਭਗਵਾਨ ਨੂੰ ਜਿਹੜਾ ਵਾ ਉਹ ਪ੍ਰਸ਼ਾਦ ਲੱਗਦਾ ਵਾ।
ਕੋਈ ਨਿਯਮ ਵੀ ਬਣਾਇਆ ਗਿਆ ਇੱਥੇ?
ਕੋਈ ਨਿਯਮ ਕੋਈ ਨਹੀਂ ਹੈਗਾ ਜੀ, ਨਿਯਮ ਕੋਈ ਨਹੀਂ ਹੈਗਾ ਤੇ ਬਸ ਸਰਦਾ ਭਾਵਨਾ ਜੋ ਵੀ ਲੈ ਕੇ ਆਉਂਦੇ ਉਹ ਮਨਜ਼ੂਰ ਹੋ ਜਾਂਦਾ ਵਾ ਭਗਵਾਨ ਨੂੰ।
ਜੀ, ਸੋ ਜਿਵੇਂ ਕੇਦਾਰਨਾਥ ਦੇ ਦਰਸ਼ਨ ਕਰਦੇ ਨੇ ਲੋਕ ਹੂਬਹੂ ਉਦਾਂ ਹੀ ਇੱਥੇ ਕੇਦਾਰਨਾਥ ਭਵਨ ਬਣਿਆ ਹੋਇਆ।
ਹਾਂਜੀ, ਜਿਵੇਂ ਮਤਲਬ ਉਹ ਜਗ੍ਹਾ ਬਣੀ ਹੋਈ ਆ, ਦੇਖੋ ਅਸੀਂ ਗਏ ਤਾਂ ਨਹੀਂ ਹੈਗੇ, ਲੇਕਿਨ ਇਹ ਹੈ ਵੀ ਜੋ ਕੁਛ ਉੱਥੇ ਹੈਗਾ ਉਹ ਤਿਆਰ ਕੀਤਾ ਹੋਇਆ। ਜਿਵੇਂ ਨੰਦੀ ਮਹਾਰਾਜ ਜੀ ਬਣਾਏ ਹੋਏ ਨੇ, ਅੰਦਰ ਬਿਰਾਜਮਾਨ ਸ਼ੰਕਰ ਜੀ ਖੜੇ ਨੇ, ਉਹਨਾਂ ਦਾ ਜੋ ਤਰਸ਼ੂਲ ਹੈ ਉਹ ਅੰਦਰ ਦਿਵਯ ਦਰਸ਼ਨ ਦੇ ਰਿਹਾ ਵਾ। ਅੰਦਰ ਆਉਂਦਿਆਂ ਸਾਰ ਜਿਹੜਾ ਇੱਕ ਦਿਵਯ ਸਰੂਪ ਦਿੱਤਾ ਹੋਇਆ ਸ਼ੰਕਰ ਜੀ ਦਾ, ਉਹ ਬਹੁਤ ਹੀ ਲੋਕਾਂ ਨੂੰ ਇੱਕ ਜਾਣੀ ਦੀ ਬਹੁਤ ਵਧੀਆ ਲੱਗਦਾ ਵਾ।
ਜੀ, ਸੋ ਜਿਵੇਂ ਨੰਦੀ ਮਹਾਰਾਜ ਜੀ ਦੇ ਜੇ ਭਗਵਾਨ ਭੋਲੇਨਾਥ ਨੂੰ ਕੋਈ ਗੱਲ ਪਹੁੰਚਾਣੀ ਹੋਵੇ, ਕੋਈ ਅਰਦਾਸ ਪਹੁੰਚਾਣੀ ਹੋਵੇ ਤਾਂ ਨੰਦੀ ਮਹਾਰਾਜ ਜੀ ਦੇ ਕੰਨ ਦੇ ਵਿੱਚ ਕਿਹਾ ਜਾਂਦਾ, ਇੱਥੇ ਵੀ ਭਗਤ ਉਦਾਂ ਹੀ ਕਹਿ ਰਹੇ ਨੇ।
ਹਾਂਜੀ, ਜਿਵੇਂ ਮਤਲਬ ਮੰਦਿਰ ਦੇ ਵਿੱਚ ਜਾਂ ਕਿਤੇ ਹੋਰ ਵੀ ਕਰਦੇ ਨੇ, ਉਸੇ ਤਰ੍ਹਾਂ ਮਤਲਬ ਭਗਤਾਂ ਦੇ ਮਨ ਦੇ ਵਿੱਚ ਜਿਹੜਾ ਵੀ ਉਤਸ਼ਾਹ ਹੈਗਾ ਵਾ, ਜੋ ਵੀ ਕਾਮਨਾ ਹੈਗੀ ਆ, ਉਹ ਇੱਥੇ ਨੰਦੀ ਮਹਾਰਾਜ ਜੀ ਦੇ ਉਵੇਂ ਕੰਨ ਦੇ ਵਿੱਚ ਦੱਸਦੇ ਨੇ ਤੇ ਉਹਨਾਂ ਦੀ ਮਨੋਕਾਮਨਾ ਉਸੇ ਤਰ੍ਹਾਂ ਪੂਰੀ ਹੁੰਦੀ ਆ।
ਜੀ ਪੰਡਤ ਜੀ, ਜਿਵੇਂ ਬਾਕੀ ਮੰਦਰਾਂ ਦੇ ਵਿੱਚ ਆਰਤੀ ਕੀਤੀ ਜਾਂਦੀ ਹੈ, ਇੱਥੇ ਵੀ ਆਰਤੀ ਕੀਤੀ ਜਾਂਦੀ ਹੈ? ਜੇ ਕੀਤੀ ਜਾਂਦੀ ਹੈ ਤਾਂ ਕਿੰਨੇ ਵਜੇ ਕੀਤੀ ਜਾਂਦੀ ਹੈ?
ਉਹ ਸ਼ਾਮੀ 7 ਵਜੇ ਆਰਤੀ ਹੁੰਦੀ ਹੈ ਜੀ, ਤੇ ਇੱਥੇ ਨਿਯਮ 7 ਵਜੇ ਦਾ ਵਾ ਜੋ ਵੀ ਆਰਤੀ ਹੁੰਦੀ ਆ।
ਜੀ, ਸੋ ਅੱਜ ਸੋਮਵਾਰ ਦਾ ਦਿਨ ਹੈ, ਭਗਤਾਂ ਦੇ ਵਿੱਚ ਕਿੰਨਾ ਕੁ ਉਤਸ਼ਾਹ ਹੈ? ਕਿਉਂਕਿ ਸੋਮਵਾਰ ਨੂੰ ਭਗਤ ਵੱਧ ਕੇ ਭੋਲੇਨਾਥ ਦੀ ਦਾ ਦਿਨ ਮੰਨਿਆ ਜਾਂਦਾ ਹੈ, ਭਗਤ ਵੱਧ ਚੜ ਕੇ ਮੰਦਿਰ ਦੇ ਵਿੱਚ ਨਤਮਸਤਕ ਹੁੰਦੇ ਨੇ, ਇੱਥੇ ਵੀ ਆ ਰਹੇ ਨੇ ਭਗਤ?
ਹਾਂਜੀ, ਸੋਮਵਾਰ ਦਾ ਜੋ ਵੀ ਆ ਉਹ ਇੱਥੇ ਵੀ ਮਤਲਬ ਉਸੇ ਤਰ੍ਹਾਂ ਹੀ ਕਰਦੇ ਨੇ, ਜਿਵੇਂ ਆਮ ਮੰਦਰਾਂ ਦੇ ਵਿੱਚ ਜਾਂਦੇ ਭਗਤ ਜਨ, ਉਸੇ ਤਰ੍ਹਾਂ ਹੀ ਇੱਥੇ ਆਪਣਾ ਵਰਤ ਕੋਈ ਪੂਰਨ ਕਰਨ ਵਾਸਤੇ ਆ ਰਿਹਾ ਵਾ, ਕੋਈ ਸਰਧਾ ਦੇ ਨਾਲ ਕੋਈ ਵੀ ਚੀਜ਼ ਲੈ ਕੇ ਜੋ ਮੰਦਿਰ 'ਚ ਜਾਂਦੇ ਸੀ ਉਵੇਂ ਇੱਥੇ ਆ ਰਹੇ ਨੇ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਭਗਤ ਕਿਵੇਂ ਇੱਥੇ ਵੱਧ ਚੜ ਕੇ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚ ਕੇ ਤੇ ਕੇਦਾਰਨਾਥ ਭਗਵਾਨ ਜੀ ਦੇ ਦਰਸ਼ਨ ਕਰ ਰਹੇ ਨੇ। ਸੋ ਜਿਹੜੇ ਲੋਕ ਉੱਥੇ ਨਹੀਂ ਜਾ ਸਕਦੇ, ਲੁਧਿਆਣਾ ਸ਼ਹਿਰ ਦੇ ਵਿੱਚ ਰਹਿੰਦੇ ਨੇ, ਤਾਂ ਲੁਧਿਆਣਾ ਸ਼ਹਿਰ ਦੇ ਵਿੱਚ ਸ਼੍ਰੀ ਦੁਰਗਾ ਮਾਤਾ ਮੰਦਿਰ ਜਗਰਾਉਂ ਪੁਲ ਦੇ ਸਾਹਮਣੇ ਮੇਲਾ ਲੱਗਿਆ ਹੋਇਆ, ਮੇਲੇ ਦੇ ਵਿੱਚ ਪਹੁੰਚ ਕੇ ਕੇਦਾਰਨਾਥ ਭਗਵਾਨ ਜੀ ਦੇ ਦਰਸ਼ਨ ਕਰ ਸਕਦੇ ਨੇ। ਸੋ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਭਗਤ ਇੱਥੇ ਪਹੁੰਚੇ ਹੋਏ ਨੇ, ਸੋ ਦਰਸ਼ਨ ਕੀਤੇ ਜਾ ਰਹੇ ਨੇ। ਜਿੱਥੇ ਮੇਲਾ ਲੱਗਿਆ ਹੋਇਆ, ਮੇਲੇ ਦੇ ਵਿੱਚ ਲੋਕ ਇੰਜੋਏ ਕਰਨ ਆਉਂਦੇ ਨੇ, ਉੱਥੇ ਹੀ ਨਾਲ ਹੀ ਮੇਲੇ ਦੇ ਵਿੱਚ ਧਾਰਮਿਕ ਜਿਹੜੇ ਭਵਨ ਬਣਾਏ ਜਾਂਦੇ ਨੇ ਤਾਂ ਕਿ ਲੋਕਾਂ ਨੂੰ ਧਾਰਮਿਕ ਸੰਸਕ੍ਰਿਤੀ ਦੇ ਨਾਲ ਜੋੜਿਆ ਜਾ ਸਕੇ, ਭਗਤ ਇੱਥੇ ਨਤਮਸਤਕ ਹੋ ਸਕਣ। ਹਰ ਸਾਲ ਮੇਲਾ ਲੱਗਦਾ। ਸੋ ਲੁਧਿਆਣਾ ਸ਼ਹਿਰ ਦੀ ਜੇ ਗੱਲ ਕਰੀਏ, ਅਲੱਗ-ਅਲੱਗ ਥਾਵਾਂ ਤੇ ਅਲੱਗ-ਅਲੱਗ ਤਰ੍ਹਾਂ ਦੇ ਭਵਨ ਬਣਾਏ ਜਾਂਦੇ ਨੇ ਤਾਂ ਕਿ ਲੋਕ ਨਤਮਸਤਕ ਹੋ ਸਕਣ। ਤੁਸੀਂ ਇੱਥੇ ਵੀ ਦੇਖ ਸਕਦੇ ਹੋ ਕਿਵੇਂ ਭਗਤ ਇੱਥੇ ਨਤਮਸਤਕ ਹੋ ਰਹੇ ਨੇ। ਸੋ ਜਿਵੇਂ ਕੇਦਾਰਨਾਥ ਭਵਨ ਬਣਾਇਆ ਗਿਆ, ਉਦਾਂ ਹੀ ਇੱਥੇ ਵੀ ਲੁਧਿਆਣਾ ਸ਼ਹਿਰ ਦੇ ਵਿੱਚ ਕੇਦਾਰਨਾਥ ਭਵਨ ਬਣਾਇਆ ਗਿਆ। ਸੇਮ ਉਦਾਂ ਹੀ ਨੰਦੀ ਮਹਾਰਾਜ ਵਿਰਾਜਮਾਨ ਨੇ। ਤੁਸੀਂ ਦੇਖ ਸਕਦੇ ਹੋ ਘੰਟੀਆਂ ਲੱਗੀਆਂ ਹੋਈਆਂ ਨੇ, ਭਗਤਾਂ ਦੇ ਵੱਲੋਂ ਨੰਦੀ ਮਹਾਰਾਜ ਜੀ ਦੇ ਕੰਨ ਦੇ ਵਿੱਚ ਆਪਣੀ ਅਰਦਾਸ ਵੀ ਪਹੁੰਚਾਈ ਜਾ ਰਹੀ ਹੈ ਤਾਂ ਕਿ ਭਗਵਾਨ ਭੋਲੇਨਾਥ ਉਹਨਾਂ ਦੀ ਅਰਦਾਸ ਜਿਹੜੀ ਹੈ, ਅਰਜ਼ੀ ਜਿਹੜੀ ਹੈ, ਉਹ ਮਨਜ਼ੂਰ ਕਰਨ। ਤੁਸੀਂ ਤਸਵੀਰਾਂ ਦੇ ਵਿੱਚ ਲਗਾਤਾਰ ਦੇਖ ਰਹੇ ਹੋ ਕਿ ਇੱਥੇ ਭਗਵਾਨ ਭੋਲੇਨਾਥ ਜੀ ਦਾ ਸਰੂਪ ਵੀ ਵਿਰਾਜਮਾਨ ਕੀਤਾ ਗਿਆ ਹੈ। ਤਾਂ ਜਿਹੜੇ ਭਗਤ ਨੇ ਉਹ ਇੱਥੋਂ ਦੀ ਜਿਵੇਂ ਕੇਦਾਰਨਾਥ ਦੀ ਚੜ੍ਹਾਈ ਹੁੰਦੀ ਹੈ, ਉਸੇ ਤਰੀਕੇ ਦੇ ਨਾਲ ਇੱਥੇ ਕੇਦਾਰਨਾਥ ਦੀ ਚੜ੍ਹਾਈ ਹੈ। ਚੜ੍ਹਾਈ ਚੜ੍ਹ ਕੇ ਤੁਸੀਂ ਆਣਾ ਹੈ ਤੇ ਆਉਣ ਤੋਂ ਬਾਅਦ ਉੱਪਰ ਕੇਦਾਰਨਾਥ ਜੀ ਦੇ ਦਰਸ਼ਨ ਕਰਨੇ ਨੇ। ਭਵਨ ਨੂੰ ਪੰਡਤ ਜੀ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇੱਕ ਮਹੀਨਾ ਤਿਆਰੀ ਦੇ ਵਿੱਚ ਲੱਗਿਆ ਇਸ ਭਵਨ ਨੂੰ ਬਣਾਉਣ ਦੇ ਲਈ। ਸੋ 28 29 ਤਰੀਕ ਤੋਂ ਤਕਰੀਬਨ ਇਸ ਭਵਨ ਨੂੰ ਖੋਲ੍ਹਿਆ ਗਿਆ। ਸੋ ਭਗਤਾਂ ਦੇ ਵੱਲੋਂ ਇੱਥੇ ਪਹੁੰਚ ਕੇ ਭਗਵਾਨ ਕੇਦਾਰਨਾਥ ਜੀ ਦੇ ਦਰਸ਼ਨ ਕੀਤੇ ਜਾ ਰਹੇ ਨੇ। ਸੋ ਭਗਤ ਵੀ ਜਿਹੜੇ ਇੱਥੇ ਨਤਮਸਤਕ ਹੋਣ ਦੇ ਲਈ ਪਹੁੰਚੇ ਹੋਏ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ, ਉਹਨਾਂ ਨੂੰ ਕਿਵੇਂ ਦਾ ਲੱਗ ਰਿਹਾ। ਸਰ, ਕੀ ਨਾਮ ਹੈ ਜੀ ਤੁਹਾਡਾ?
ਗਗਨਦੀਪ ਸਿੰਘ ਜੀ।
ਜੀ ਸਰ, ਕੇਦਾਰਨਾਥ ਗਏ ਹੋ?
ਨਹੀਂ, ਕੇਦਾਰਨਾਥ ਨਹੀਂ ਗਏ।
ਸੋ ਕੇਦਾਰਨਾਥ ਨਹੀਂ ਗਏ ਤੇ ਦਰਸ਼ਨ ਕਰਨ ਨੂੰ ਲੁਧਿਆਣੇ ਸ਼ਹਿਰ ਦੇ ਵਿੱਚ ਹੀ ਕੇਦਾਰਨਾਥ ਜੀ ਦਾ ਮੌਕਾ ਮਿਲ ਰਿਹਾ, ਕਿਵੇਂ ਦਾ ਲੱਗਿਆ ਦਰਸ਼ਨ ਕਰਕੇ?
ਬਹੁਤ ਵਧੀਆ ਲੱਗ ਰਿਹਾ ਹੈ, ਸੰਗਤਾਂ ਵਾਸਤੇ ਵੀ ਬਹੁਤ ਵਧੀਆ ਹੈ। ਜਿਹੜੇ ਲੋਕ ਨਹੀਂ ਜਾ ਸਕਦੇ ਪਹਾੜਾਂ ਵਿੱਚ, ਉਹਨਾਂ ਨੂੰ ਜ਼ਰੂਰ ਆਉਣਾ ਚਾਹੀਦਾ ਇੱਥੇ ਜੀ। ਬਹੁਤ ਵਧੀਆ।
ਉਹ ਉਦਾਂ ਹੀ ਬਣਾਇਆ ਗਿਆ ਜਿਵੇਂ ਕੇਦਾਰਨਾਥ ਭਵਨ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਜੀ। ਸੋ ਭਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਬਾਕੀ ਲੋਕਾਂ ਨੂੰ?
ਇੱਕ ਵਾਰ ਇੱਥੇ ਜ਼ਰੂਰ ਆਓ, ਦਰਸ਼ਨ ਕਰੋ ਤੇ ਮੌਕੇ ਦਾ ਪੂਰਾ ਲਾਭ ਉਠਾਓ ਇੱਥੇ।
ਮਨ ਖੁਸ਼ ਹੋਇਆ ਤੁਹਾਡਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਕਿਵੇਂ ਦਾ ਲੱਗਿਆ ਇੱਥੇ ਦਰਸ਼ਨ ਕਰਕੇ?
ਵਧੀਆ ਲੱਗਿਆ।
ਸੋ ਪਹਿਲਾਂ ਕੇਦਾਰਨਾਥ ਗਏ ਹੋ?
ਹਾਂਜੀ, ਗਿਆ ਹੋਇਆ।
ਉਹ ਕੇਦਾਰਨਾਥ ਵਰਗੇ ਹੀ ਦਰਸ਼ਨ ਕਰਵਾਏ ਜਾ ਰਹੇ ਨੇ ਇੱਥੇ?
ਤੇ ਉੱਥੇ ਪਿੰਡੀ ਰੂਪ ਦੇ ਦਰਸ਼ਨ ਹੈ ਤੇ ਇੱਥੇ ਸਵਰੂਪ ਦੂਸਰੇ ਨੇ।
ਜੀ।
ਹਾਂਜੀ।
ਸੋ ਜਿਹੜੇ ਲੋਕ ਉੱਥੇ ਜਾ ਕੇ ਦਰਸ਼ਨ ਨਹੀਂ ਕਰ ਸਕਦੇ, ਇੱਥੇ ਆ ਕੇ ਦਰਸ਼ਨ ਕਰਨ, ਉਹਨਾਂ ਨੂੰ ਮੌਕਾ ਮਿਲ ਰਿਹਾ, ਇਦਾਂ ਦਾ ਵਧੀਆ ਲੱਗ ਰਿਹਾ?
ਹਾਂਜੀ, ਕਾਫੀ ਵਧੀਆ ਲੱਗ ਰਿਹਾ।
ਜੀ। ਮੈਮ, ਕਿਵੇਂ ਦਾ ਲੱਗਿਆ ਇੱਥੇ ਦਰਸ਼ਨ ਕਰਕੇ?
ਬਹੁਤ ਵਧੀਆ ਦਰਸ਼ਨ ਸੀਗੇ। ਵਧੀਆ, ਬਹੁਤ ਸੋਹਣੀ ਮੂਰਤੀ, ਅੰਦਰ ਬਹੁਤ ਸੋਹਣਾ ਚੀਜ਼ਾਂ ਵੀ ਬਣੀਆਂ ਹੋਈਆਂ ਦੇਖਣ ਲਈ, ਬਹੁਤ ਵਧੀਆ।
ਪਹਿਲੀ ਵਾਰ ਆਏ ਹੋ ਇੱਥੇ?
ਹਾਂ, ਸੈਕਿੰਡ ਟਾਈਮ ਮੈਂ ਵੀ ਆਇਆ।
ਜੀ। ਸੋ ਅਰਦਾਸ ਜਿਹੜੀ ਕੀਤੀ ਜਾਂਦੀ ਹੈ ਉਹ ਕਬੂਲ ਹੁੰਦੀ ਹੈ?
ਹਾਂਜੀ, ਬਿਲਕੁਲ ਹੁੰਦੀ ਹੈ।
ਕੇਦਾਰਨਾਥ ਭਵਨ ਗਏ ਸੀ?
ਹਾਂਜੀ।
ਉਹ ਉਦਾਂ ਹੀ ਬਣਿਆ ਹੋਇਆ ਹੈ?
ਉਹ ਨਹੀਂ, ਬਟ ਹਾਂ, ਹਾਂ ਹੈ, ਸਵਰੂਪ ਵੈਸੇ ਹੈ।
ਜੀ। ਸੋ ਬਾਕੀ ਭਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਕੇਦਾਰਨਾਥ ਤਾਂ ਮੱਥਾ ਟੇਕਣ ਨਹੀਂ ਜਾ ਸਕਦੇ, ਕਿ ਇੱਥੇ ਆ ਕੇ ਮੱਥਾ ਟੇਕਣ?
ਹਾਂਜੀ, ਬਿਲਕੁਲ, ਇੱਥੇ ਆ ਸਕਦੇ ਹੋ, ਬਹੁਤ ਸੋਹਣੇ ਦਰਸ਼ਨ ਹੋ ਰਹੇ ਇੱਥੇ। ਹਾਂਜੀ।
ਮੈਮ, ਕਿਵੇਂ ਦਾ ਲੱਗਿਆ ਇੱਥੇ ਆ ਕੇ?
ਹਾਂਜੀ, ਵਧੀਆ ਲੱਗਿਆ ਜੀ।
ਸੋ ਕੇਦਾਰਨਾਥ ਭਵਨ ਤੁਸੀਂ ਵੀ ਗਏ ਹੋਵੋਗੇ ਪਰਿਵਾਰ ਦੇ ਨਾਲ, ਸੋ ਬਿਲਕੁਲ ਵਧੀਆ ਲੱਗਿਆ, ਇੱਦਾਂ ਹੀ ਲੋਕ ਦਰਸ਼ਨ ਕਰ ਸਕਦੇ ਨੇ ਇੱਥੇ ਆ ਕੇ?
ਹਾਂਜੀ ਹਾਂਜੀ।
ਕੀ ਮੈਸੇਜ ਦੇਣਾ ਚਾਹੋਗੇ ਭਗਤਾਂ ਨੂੰ?
ਜਿਹੜੇ ਉੱਥੇ ਨਹੀਂ ਜਾ ਸਕਦੇ, ਇੱਥੇ ਆ ਕੇ ਦਰਸ਼ਨ ਕਰਨ ਤੇ ਆਪਣੀ ਮਨੋਕਾਮਨਾ ਪੂਰੀ ਕਰਨ।
ਕਿੱਦਾਂ ਦਾ ਲੱਗਿਆ ਇੱਥੇ ਆ ਕੇ ਭਵਨ ਦੇ ਦਰਸ਼ਨ ਕਰਕੇ?
बहुत बढ़िया लगे जी।
ਜੀ, ਪਹਿਲਾਂ ਕੇਦਾਰਨਾਥ ਗਏ ਹੋ?
नहीं गए जी, पहले सुना है और यहाँ आके मतलब फीलिंग आ रही है केदारनाथ में आए हुए हैं।
केदारनाथ में आ गए, जैसे वहाँ पे है वैसे ही यहाँ पे दर्शन करने का मौका मिला।
हाँ जी। हाँ जी, एकदम ऐसे मन को मतलब शांति मिली है अभी केदारनाथ में आके हम।
तो यहाँ पे भवन पे पहली बार आए हो या पहले भी आ चुके हो?
नहीं, पहली बार आए हैं जी।
पहली बार?
हाँ जी।
अच्छा लग रहा है, बढ़िया लग रहा है। जैसे केदारनाथ के लोग कहते हैं कि वहाँ पे पहुँच के मन को सुकून मिलता है, यहाँ पे भी मन को सुकून मिला?
हाँ, बिल्कुल महसूस किया है, वो सुना था, मतलब आज उस चीज़ को महसूस किया है हमने।
बाकी लोगों को क्या मैसेज देना चाहोगे जो केदारनाथ नहीं जा सके?
बाकी लोगों को यही मैसेज देना चाहेंगे भी जो केदारनाथ नहीं जा सकते, एक बार यहाँ आके मतलब उस चीज़ को फील कर सकते हैं आप।
सर, कैसा लगा यहाँ पे आके?
बहुत बढ़िया लगा जी, बहुत।
मन को शांति मिलती, जैसे कहते हैं कि वहाँ पे सुकून मिलता है।
हाँ जी, बिल्कुल, एकदम केदारनाथ जैसी फीलिंग आ रही है जी।
जी, सो क्या मैसेज क्या देना चाहोगे भक्तों को?
बस यही कि जो केदारनाथ नहीं जा सकते वो यहाँ आके अपना ये सब फील कर सकते हैं।
ਜੀ, ਸੋ ਬਿਲਕੁਲ ਭਗਤਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜਿਹੜੇ ਲੋਕ ਉੱਥੇ ਦਰਸ਼ਨ ਕਰਨ ਨਹੀਂ ਵੀ ਜਾ ਸਕੇ ਤੇ ਉਹਨਾਂ ਦਾ ਕਹਿਣਾ ਹੈ ਕਿ ਇੱਥੇ ਆ ਕੇ ਭਗਵਾਨ ਕੇਦਾਰਨਾਥ ਜੀ ਦੇ ਦਰਸ਼ਨ ਕੀਤੇ ਜਾ ਰਹੇ ਨੇ, ਕੇਦਾਰਨਾਥ ਧਾਮ ਦੇ ਦਰਸ਼ਨ ਕੀਤੇ ਜਾ ਰਹੇ ਨੇ। ਸੋ ਲੁਧਿਆਣਾ ਵਾਸੀਆਂ ਦੇ ਲਈ ਬਹੁਤ ਹੀ ਵਧੀਆ ਮੌਕਾ ਹੈ। ਲੁਧਿਆਣਾ ਸ਼ਹਿਰ ਦੇ ਵਿੱਚ ਕੇਦਾਰਨਾਥ ਧਾਮ ਬਣ ਚੁੱਕਾ ਹੈ। ਸੋ ਜਿਹੜੇ ਲੋਕ ਉੱਥੇ ਨਹੀਂ ਜਾ ਸਕੇ, ਉਹ ਇੱਥੇ ਆਣ। ਲੁਧਿਆਣਾ ਸ਼ਹਿਰ ਦੇ ਸ਼੍ਰੀ ਦੁਰਗਾ ਮਾਤਾ ਮੰਦਿਰ ਦੇ ਸਾਹਮਣੇ ਮੇਲਾ ਹੈ। ਮੇਲੇ ਦੇ ਵਿੱਚ ਕੇਦਾਰਨਾਥ ਧਾਮ ਦਾ ਭਵਨ ਬਣਿਆ ਹੋਇਆ। ਭਵਨ ਦੇ ਵਿੱਚ ਪਹੁੰਚ ਕੇ ਨਤਮਸਤਕ ਹੋਵੋ ਤੇ ਭਗਵਾਨ ਭੋਲੇਨਾਥ ਦਾ ਆਸ਼ੀਰਵਾਦ ਪ੍ਰਾਪਤ ਕਰੋ। ਕੈਮਰਾ ਪਰਸਨ ਨੀਲਕਮਲ ਮੋਨੂ ਦੇ ਨਾਲ ਦੀਪਕ ਕਤਿਆਲ, ਦਾ summer news, Ludhiana.